ਵੇਖੋ, 2019 ਦੇ ਵਿੱਚ ਤੁਹਾਨੂੰ ਪਤਾ ਹੋਏਗਾ, ਜਿਹੜੀ ਕੇਂਦਰ ਸਰਕਾਰ ਸੀਗੀ ਉਹਦੀ ਵਿਚੋਲਗੀ ਸ਼ੁਰੂ ਹੁੰਦੀ ਹੈ, ਲੇਕਿਨ ਜਿਹੜੀ ਅਦਾਲਤ ਆ, ਅਦਾਲਤ ਕੁਝ, ਮੈਂ ਪਹਿਲੇ ਦਿਨ ਤੋਂ ਕਹਿੰਦਾ, ਅਦਾਲਤ ਨੇ ਕੁਝ ਵੀ ਨਹੀਂ ਕਰਨਾ, ਕੁਝ ਨਹੀਂ ਕਰਨਾ ਅਦਾਲਤ। ਨਵੰਬਰ ਪਿਛਲੇ ਵਜੇ ਦੇ ਉੱਤੇ ਇੱਕ ਮੀਟਿੰਗ ਹੁੰਦੀ ਆ ਸੁਪਰੀਮ ਕੋਰਟ ਦੇ ਨਿਰਦੇਸ਼ਾਂ ਦੇ ਉੱਤੇ ਵੀ ਕੇਂਦਰੀ ਗ੍ਰਹਿ ਮੰਤਰਾਲਾ ਇਹਦੇ ਵਿੱਚ ਜਿਹੜਾ ਵਾ ਉਹ ਸ਼ਾਮਲ ਹੋ ਕੇ ਦੋਵਾਂ ਸੂਬਿਆਂ ਦਾ ਇਹ ਮਾਮਲਾ ਹੱਲ ਕਰੇ। ਉਹਦੇ ਵਿੱਚ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਉਹ ਇਹਦਾ ਭੋਗ ਹੀ ਪਾਉਣ ਦੇ, ਨਦੀਆਂ ਦੇ ਬਟਵਾਰੇ ਦੀ ਗੱਲ ਪੈਂਡਿੰਗ, ਅਗਲੀ ਗੱਲ ਫਿਰ ਕਰਾਂਗੇ ਆਪਾਂ। ਇਹ 17 ਤਰੀਕ ਨੂੰ ਹੋਈ ਮੀਟਿੰਗ ਹੈ। 5 ਅਗਸਤ 2025 ਨੂੰ ਇੱਕ ਮੀਟਿੰਗ ਹੁੰਦੀ ਹੈ। ਫਿਰ ਤੁਸੀਂ ਇਹਦੇ ਵਿੱਚ ਵੇਖੋ, 2019 ਸੁਪਰੀਮ ਕੋਰਟ ਨੇ ਦੋਵਾਂ ਰਾਜਾਂ ਨੂੰ ਨਹਿਰ ਦਾ ਜਿਹੜਾ ਵਾ ਨਿਰਮਾਣ ਕਰਨ ਲਈ ਕਿਹਾ ਸੀਗਾ ਤੇ ਇਹ ਵੀ ਕਿਹਾ ਸੀ ਵੀ ਜੇ ਇਹਨਾਂ ਨੇ ਨਾ ਕੀਤਾ ਤੇ ਫਿਰ ਅਸੀਂ ਕਰਾਵਾਂਗੇ ਆਪਣੇ ਨਾਂ। ਸੁਪਰੀਮ ਕੋਰਟ ਕੀ ਕਹਿੰਦੀ ਪੰਜਾਬ ਨੂੰ? ਕਹਿੰਦੀ ਤੁਸੀਂ ਨਹਿਰ ਬਣਾਓ, ਪਾਣੀ ਦੇਣਾ ਕਿ ਦੇਣਾ ਬਾਅਦ ਦੀ ਗੱਲ, ਇਹ ਕਿਵੇਂ ਹੋ ਸਕਦਾ? 2022 ਦੇ ਸੁਪਰੀਮ ਕੋਰਟ ਨੇ ਦੋਵਾਂ ਰਾਜਾਂ ਨੂੰ ਜਿਹੜਾ ਇਹ ਮਾਮਲਾ ਸੁਲਝਾਉਣ ਲਈ ਕਿਹਾ ਸੀ ਔਰ ਤੁਹਾਨੂੰ ਪਤਾ ਹੋਏਗਾ ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਤੇ ਮਨੋਹਰ ਲਾਲ ਖੱਟੜ ਦੀਆਂ ਮੀਟਿੰਗਾਂ ਵੀ ਹੋ ਚੁੱਕੀਆਂ ਨੇ। 4 ਜੁਲਾਈ 2000 ਨੂੰ ਜਿਹੜੇ ਦੋਨਾਂ ਰਾਜਾਂ ਦੀ ਮੁੱਖ ਮੰਤਰੀਆਂ ਦੀ ਤੀਸਰੀ ਸੀ। ਜੁਲਾਈ 2025 ਵਿੱਚ ਦਿੱਲੀ ਦੀ ਜਿਹੜੀ ਚੌਥੀ ਬੈਠਕ ਹੋਈ ਸੀ। 5 ਅਗਸਤ 2005 ਨੂੰ SYL ਦੇ ਹੱਲ ਦੀ ਪੰਜਵੀਂ ਬੈਠਕ ਹੋਈ ਸੀ ਦੋਵਾਂ ਮੁੱਖ ਮੰਤਰੀਆਂ ਦੀ। ਨਵੰਬਰ 2025 ਵਿੱਚ ਜਿਹੜੀ ਕੇਂਦਰ ਦੇ ਆਪਸੀ ਸਮਝੌਤੇ ਦੇ ਪਿੱਛੇ ਹਟ ਗਿਆ ਸੀਗਾ, ਜਦੋਂ ਉਹਨਾਂ ਦੇ ਕੇਂਦਰੀ ਮੰਤਰੀ ਨੇ ਕਹਿਤਾ ਸੀ ਪਾਟਲ ਨੇ, ਭਾਈ ਤੁਸੀਂ ਆਪੇ ਮਸਲਾ ਹੱਲ ਕਰ ਲਓ, ਅਸੀਂ ਤੁਹਾਡੀ ਗੱਲ 'ਚ ਕਿਸੇ 'ਚ ਨਹੀਂ ਆਉਂਦੇ। ਹੁਣ ਫਿਰ ਮੀਟਿੰਗ ਹੋਣ ਜਾ ਰਹੀ ਹੈ ਤੇ ਮੈਂ ਪਹਿਲਾਂ ਤਾਂ ਕਹਿੰਦਾ ਵੀ ਇਹ ਮੀਟਿੰਗ ਟੋਟਲੀ ਬੇਸਿੱਟਾ ਰਹੇਗੀ। ਕਿਉਂ ਬੇਸਿੱਟਾ ਰਹੂਗੀ? ਹਰਿਆਣਾ ਆਪਣਾ ਪਾਣੀ ਦਾ ਦਾਅਵਾ ਛੱਡਣ ਲਈ ਤਿਆਰ ਨਹੀਂ ਤੇ ਪੰਜਾਬ ਦੇਣ ਵਾਸਤੇ ਤਿਆਰ ਕੁਝ ਨਹੀਂ ਹੈਗਾ। ਅੱਧਿਓਂ ਬਹੁਤੀ SYL ਨਹਿਰ ਜਿਹੜੀ ਆ ਉਸ 2016 ਵਿੱਚ ਪੂਰ ਦਿੱਤੀ ਗਈ ਸੀ, ਤੁਹਾਨੂੰ ਪਤਾ ਹੋਏਗਾ। ਪੰਜਾਬ ਦੇ ਹਰਿਆਣੇ ਦੇ ਵਿੱਚ ਚੌਟਾਲੇ ਦੀ ਸਰਕਾਰ ਸੀ, ਮੈਂ ਕਿਹਾ ਸ਼ਾਇਦ ਇਹ ਸੰਨ 2000 ਦੀ ਗੱਲ, ਜਦੋਂ ਉਹਨੇ ਸੁਪਰੀਮ ਕੋਰਟ ਨੇ ਕਿਹਾ ਸੀ ਵੀ SYL ਰਾਹੀਂ ਜਿਹੜਾ ਵਾ ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ, ਤੇ ਚੌਟਾਲੇ ਨੇ ਕੀ ਕਿਹਾ ਸੀਗਾ, ਓਮ ਪ੍ਰਕਾਸ਼ ਚੌਟਾਲੇ ਨੇ, ਵੀ ਅੱਜ ਅਸੀਂ ਦੀਵਾਲੀ ਮਨਾਵਾਂਗੇ ਅਸੀਂ। ਉਦੋਂ ਤੋਂ ਰੇੜਕਾ ਚੱਲੀ ਜਾਂਦਾ, ਰੇੜਕਾ ਖਤਮ ਹੋਣਾ ਹੀ ਨਹੀਂ, ਇੱਕ ਸਿਆਸੀ ਮੁੱਦਾ ਬਣ ਗਿਆ।
ਹੁਣ ਜਿਹੜੀ ਇਹ ਸਾਡੀ ਪੰਜਾਬ ਸਰਕਾਰ ਆ, ਉਹ ਕਹਿੰਦੇ ਸਾਡੇ ਕੋਲ ਪਾਣੀ ਬੂੰਦ ਨਹੀਂ ਹੈਗਾ, ਹਰਿਆਣਾ ਕਹਿੰਦੀ ਅਸੀਂ ਬੂੰਦ ਲੈਣਾ, ਤੇ ਇਹ ਮੀਟਿੰਗ ਟੋਟਲੀ ਬੇਸਿੱਟਾ ਰਹੇਗੀ। ਹਾਲਾਂਕਿ ਮਨੋਜ ਜਿਹੜੇ ਹੈਗੇ ਆ ਨਾਇਬ ਸਿੰਘ ਸੈਣੀ, ਉਹ ਪੰਜਾਬ 'ਚ ਅੱਜ ਕੱਲ੍ਹ ਬੜੀ ਸਰਗਰਮੀ ਵਧਾ ਰਹੇ ਆ ਆਪਣੀ, ਕਈ ਮੀਟਿੰਗਾਂ ਕਰ ਰਹੇ ਆ, ਰੈਲੀਆਂ ਕਰ ਰਹੇ ਆ, ਲੋਕਾਂ ਨੂੰ ਮਿਲ ਰਹੇ ਆ ਕੇ ਵੀ ਭਾਈ ਬੀਜੇਪੀ ਤੇ ਬਹੁਤ ਵਧੀਆ ਜਮਾਤ, ਨਾਲ ਦੀ ਜਮਾਤ ਕੋਈ ਨਹੀਂ ਹੈਗੀ। ਹੁਣ ਦੇਖਦੇ ਆ ਜਿਹੜੀ ਮੀਟਿੰਗ ਇਹਨਾਂ ਦੋ ਮੰਤਰੀ ਮੁੱਖ ਮੰਤਰੀ ਦੀ ਹੋਣੀ ਆ, ਉਹ ਕਿਸੇ ਤਣ ਪੱਤਣ ਲੱਗਦੀ ਕਿ ਲੱਗਦੀ, ਲੇਕਿਨ ਲੱਗਦਾ ਨਹੀਂ ਪਿਆ ਕੋਈ ਸਿੱਟਾ ਨਿਕਲ ਸਕੇ। ਹਾਂ, ਜੇ ਕਿਤੇ ਦੋਵੇਂ ਮੁੱਖ ਮੰਤਰੀ ਇਹਦਾ ਕਿਸੇ ਤਣ ਪੱਤਣ ਲਾਉਣ ਚ ਕਾਮਯਾਬ ਹੋ ਗਏ, ਇਹਦਾ ਬੈਨੀਫਿਟ ਜਿਹੜਾ ਵਾ ਆਮ ਆਦਮੀ ਪਾਰਟੀ ਨੂੰ ਬਹੁਤ ਮਿਲੂਗਾ ਕਿ ਲੋਕਾਂ ਦੀਆਂ ਭਾਵਨਾ ਇਸ SYL ਨਾਲ ਜੁੜੀਆਂ ਨੇ, ਕਿਸਾਨਾਂ ਦੀਆਂ ਭਾਵਨਾਵਾਂ ਜੁੜੀਆਂ ਨੇ। ਇਸ ਕਰਕੇ ਚਾਹੀਦਾ ਇਹਨਾਂ ਨੂੰ ਇਹ ਆ ਵੀ ਇਹਦੇ ਉੱਤੇ ਜਿਹੜੀ ਆ ਗੱਲ ਸੰਜੀਦਗੀ ਨਾਲ ਕਰਨ। ਜਿਹੜਾ ਦਾਅਵਾ ਕਰ ਰਿਹਾ ਵਾ ਹਰਿਆਣਾ, ਇਹ ਦੋਵੇਂ ਧਿਰਾਂ ਬਕਾਇਦਾ ਤੌਰ ਤੇ ਇਕੱਠੀਆਂ ਹੋ ਕੇ SYL ਜਿਹੜੀ ਸਤਲੁਜ ਜਮਨਾ ਲਿੰਕ ਨਹੀਂ, ਸ਼ਾਰਦਾ ਜਮਨਾ ਲਿੰਕ ਬਣਾਉਣ ਬਾਰੇ ਕੇਂਦਰ ਨੂੰ ਲਿਖ ਕੇ ਭੇਜਣੀ ਵੀ ਤੁਸੀਂ ਆਹ ਬਣਾ ਦਿਓ, ਸਾਡਾ ਮਸਲਾ ਹੱਲ ਹੋ ਜਾਊਗਾ, ਫਿਰ ਮਸਲਾ ਹੋ ਸਕਦਾ ਵਾ। ਸ਼ਾਰਦਾ ਜਮਨਾ ਲਿੰਕ ਜੇ ਬਣ ਜਾਂਦੀ ਆ, 7 ਸਟੇਟਾਂ ਨੂੰ ਫਾਇਦਾ ਹੋਊਗਾ, 7 ਸਟੇਟਾਂ ਨੂੰ ਹੁੰਦਾ। ਉਹ ਉਸ ਪਾਸੇ ਕੇਂਦਰ ਆਈ ਨਹੀਂ ਰਿਹਾ ਵੀ ਅਸੀਂ ਬਣਾਉਣੀ ਹੈ ਜੀ।